ਇੱਧਰ ਦੇਖ ਲੈ ਫਿਰ।
ਅੱਛਾ, ਓਏ ਹੋਏ ਹੋਏ।
ਨਵੀਂ ਪਾਰਟੀ ਦੇ ਚੰਗਾ ਲੱਗਦਾ ਕੁਛ ਤਾਂ ਢਾਉਣਾ ਹੋਏ ਤਾਂ ਪਾਰਟੀਆਂ ਸਾਰੀਆਂ ਆਪਦੀਆਂ ਹੀ ਨੇ ਤਾਂ।
ਕਿਉਂ? ਅੱਛਾ।
ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ, ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਸਿਲੈਕਟ ਹੋਏ। ਸਰਕਾਰੀ ਹਸਪਤਾਲਾਂ ਦੇ ਵਿੱਚ ਸੁਧਾਰ ਹੋਇਆ। ਤਨਖਾਹ ਲੈਂਦਾ ਸੀ, ਉਹ ਤੋਂ ਡਬਲ ਪੈਨਸ਼ਨ ਮਿਲਦੀ ਹੈ।
ਹੂੰ।
ਰੁਜ਼ਗਾਰ ਜ਼ਰੂਰੀ ਹੈ।
ਰੁਜ਼ਗਾਰ ਜੀ।
ਇਹਨਾਂ ਨੇ ਆਹ ਘਰਾਂ ਦੇ ਬਿੱਲ ਫਰੀ ਕਰਤੇ।
ਹੂੰ। ਅੱਛਾ, ਇਹ ਫਿਰੂਗਾ
ਹਾਂ।
ਝਾੜੂ ਨੂੰ ਪਾਵਾਂਗੇ। ਬਹੁਤ ਮੁੰਡੇ ਲੱਗ ਗਏ ਬਿਨਾਂ ਪੈਸੇ।
ਬਿਨਾਂ ਪੈਸਿਆਂ ਤੋਂ? ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਤਾਂ 5000, 6 ਲੱਖ, 10 ਲੱਖ।
ਗੁਰਪ੍ਰੀਤ ਸਿੰਘ ਨੇ ਕਰਿਆ ਜੀ, ਬਹੁਤ ਸਮਾਰਤਾ ਪਿੰਡ ਸਾਡੇ।
ਅੱਛਾ।
ਰੁਜ਼ਗਾਰ ਹੀ ਚਾਹੀਦਾ ਸਾਨੂੰ ਤਾਂ, ਰੁਜ਼ਗਾਰ ਚੱਲੂਗਾ ਫਿਰ ਹੀ ਗਾਹਾਂ ਜਵਾਕ ਪੜ੍ਹਨਗੇ।
ਹੂੰ।
ਹੀ ਨਹੀਂ ਲੱਗਦਾ ਜੀ, ਬਿਜਲੀ ਦਾ ਸਾਡੇ ਤਾਂ ਕੱਟ ਹੀ ਨਹੀਂ ਲੱਗਿਆ ਕਿਤੇ।
ਵੀ ਨਜ਼ਾਰੇ ਆ ਸੁੱਖ। ਲੋਕ ਸਭਾ ਚੋਣਾਂ ਨੇ, ਮਾਨਸਾ ਦੇ ਪਿੰਡ ਤਲਵੰਡੀ ਅਕਲੀਆ ਪਹੁੰਚੇ ਆ। ਬਜ਼ੁਰਗਾਂ ਦੀ ਰਾਏ ਜਾਣਦੇ ਆ ਵੀ ਚੋਣਾਂ ਸੰਬੰਧੀ ਉਹਨਾਂ ਦੀ ਕੀ ਰਾਏ ਹੈ ਤੇ ਕਿਹੜੀ ਪਾਰਟੀ ਦਾ ਕੰਮ ਹੁਣ ਤੱਕ ਉਹਨਾਂ ਨੂੰ ਵਧੀਆ ਲੱਗਿਆ ਤੇ ਕਿਹਨੇ ਪੰਜਾਬ ਲੁੱਟ ਲਿਆ ਤੇ ਕਿਹਨੇ ਪੰਜਾਬ ਨੂੰ ਵਸਾਤਾ। ਸਾਰੀਆਂ ਗੱਲਾਂ ਕਰਦੇ ਆ। ਬਜ਼ੁਰਗ ਸਾਡੇ ਨਾਲ ਨੇ ਸੱਥ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਬਜ਼ੁਰਗ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜਗਦੀਸ਼ ਸਿੰਘ ਜੀ।
ਜਗਦੀਸ਼ ਜੀ, ਕਿਵੇਂ ਦੇਖਦੇ ਹੋ ਫਿਰ ਚੋਣਾਂ ਦਾ?
ਚੋਣਾਂ ਦਾ ਜੀ ਚੱਲੀ ਜਾਂਦਾ ਹਾਲੇ ਜ਼ੋਰਾਂ 'ਤੇ, ਅਤੇ ਅੱਡੋ ਅੱਡੀ ਜਿਹੋ ਜਿਹਾ ਕੋਈ ਕਿਸੇ ਨੂੰ ਚੰਗਾ ਲੱਗਦਾ ਉਹਨੂੰ ਫਿੱਟ ਕਰ ਲੈਂਦੇ ਨੇ।
ਹੂੰ ਹੂੰ ਹੂੰ। ਅੱਛਾ, ਸੋਨੂੰ ਕਿਹਦਾ ਕੰਮ ਚੰਗਾ ਲੱਗਿਆ?
ਸਾਨੂੰ ਤਾਂ ਕੰਮ ਆਹ ਨਵੀਂ ਪਾਰਟੀ ਦੇ ਚੰਗਾ ਲੱਗਦਾ ਕੁਛ ਤਾਂ।
ਕਿਉਂ?
ਕਹਿੰਦੇ ਨੇ ਵੀ ਇਹਦੇ ਮਗਰ ਪ੍ਰੋਗਰਾਮ ਠੀਕ ਹੈ, ਪ੍ਰੋਗਰਾਮ ਕੋਈ ਸਾਰਾ ਉਹ।
ਅੱਛਾ, ਕਹਿੰਦੇ ਨੇ
ਹਾਂ, ਬਾਕੀ ਮੋਦੀ ਨੂੰ ਜ਼ਰੂਰੀ ਢਾਉਣਾ।
ਮੋਦੀ ਨੂੰ ਢਾਉਣਾ ਹੈ।
ਹਾਂ, ਮੋਦੀ ਨੂੰ ਢਾਉਣਾ ਫਿਰ ਤਾਂ ਪਾਰਟੀਆਂ ਸਾਰੀਆਂ ਆਪਦੀਆਂ ਹੀ ਨੇ ਤਾਂ।
ਅੱਛਾ ਅੱਛਾ, ਕੀ ਕੰਮ ਕਰਤੇ ਇਹ ਜਿਹੇ ਆਮ ਆਦਮੀ ਵਾਲਿਆਂ ਨੇ?
ਹਾਂ, ਉੱਧਰੋਂ ਬਚ ਜੇ।
ਪਿੰਡ 'ਚ ਕੀ ਸਹੂਲਤ ਮਿਲੀ ਹੈ?
ਅਤੇ ਬਸ ਆਹ ਜਿੱਥੇ ਆਪਾਂ ਬੈਠੇ ਹਾਂ ਇਹਨਾਂ ਨੇ ਕਰਿਆ ਹੋਇਆ ਜੀ।
ਅੱਛਾ, ਪਹਿਲਾਂ ਹੈ ਨਹੀਂ ਸੀ ਇਹ?
ਨਾ।
ਨਾ ਜੀ, ਇਹਦਾ ਪੁੰਜੇ ਬੰਨ੍ਹੇ ਨਹੀਂ ਤਾਂ।
ਅੱਛਾ, ਕਿੱਥੇ ਬਹਿੰਦੇ ਸੀ?
ਪੁੰਜੇ ਬੰਦੇ ਪੁੰਜੇ
ਪੁੰਜੇ ਥੱਲੇ ਬੇਟਾ।
ਥੱਲੇ ਬਹਿੰਦੇ ਸੀ।
ਹਾਂ
ਅੱਛਾ ਜੀ,
ਆਹ ਮੂਹਰੇ ਚੌਂਕ ਬਣਿਆ ਜਿਹੜਾ, ਆਹ ਦੇਖਾ ਬਾਬੇ ਦੇ
ਹਾਂ,
ਹਾਂਜੀ।
ਗੁਰਦੁਆਰੇ ਦੇ ਮੂਹਰੇ ਸਾਰਾ।
ਅੱਛਾ, ਸਾਰਾ ਆਮ ਆਦਮੀ ਪਾਰਟੀ ਨੇ ਕਰਾਇਆ।
ਅਤੇ ਹਾਂ ਜੀ, ਵਿਹੜੇ ਵਾਲੀਆਂ ਬੀਹਾਂ।
ਅੱਛਾ, ਲਾਈਟ ਲੂਟ ਦਾ ਕੀ ਸਿਸਟਮ ਹੈ?
ਹਾਂ, ਬਹੁਤ ਕੁਛ ਕਰਿਆ ਜੀ। ਬਹੁਤ ਵਧੀਆ ਜੀ, ਬਹੁਤ ਵਧੀਆ।
ਹੈ ਜੀ। ਅੱਛਾ, ਅਕਾਲੀ ਦਲ ਦਾ ਕੰਮ ਕਿਵੇਂ ਦੇਖਦੇ ਹੋ
ਉਹਨਾਂ ਨੇ ਆਪਦੇ ਉਧਰੋਂ ਉਹਨਾਂ ਨੇ ਬਥੇਰਾ ਕਰਿਆ,
ਤੇ ਕਾਂਗਰਸੀ?
ਉਹਨਾਂ ਨੇ ਆਪਦੇ ਪੱਖ 'ਚ ਉਹਨਾਂ ਨੇ ਵਧੀਆ ਕਰਿਆ।
ਅੱਛਾ,
ਹਾਂਜੀ, ਉਹਨਾਂ ਨੇ ਕਿਸੇ ਨੇ ਕੋਈ ਕਿਸੇ ਦਾ ਕਿਸੇ ਲੋਟ ਭਲਾ।
ਹਵਾ ਕੀ ਕਹਿੰਦੀ ਐ ਐਤਕੀ ਪਿੰਡਾਂ ਦੀ ਹਵਾ ਕੀ ਕਹਿੰਦੀ ਐ? ਸੱਥਾਂ 'ਚ ਕੀ ਚਰਚਾ ਹੁੰਦੀ ਹੈ?
ਹਵਾ ਤਾਂ ਐਂ ਕਹਿੰਦੀ ਹੈ ਵੀ ਬਸ ਤਿੰਨੇ ਧਿਰਾਂ ਹੀ ਸਾਰੀਆਂ ਵੀ ਮੋਦੀ ਵਾਲੇ ਪਾਸਿਓਂ ਕਾਮਯਾਬ ਹੋ ਜਾਈਏ ਅਤੇ ਹੋਰ ਦੂਜੇ 'ਤੇ ਕੋਈ ਜ਼ਿਆਦਾ ਘਬਰਾਹਟ ਨਹੀਂ ਹੈ।
ਹੂੰ ਹੂੰ। ਅੱਛਾ
ਨਾ ਨਾ, ਹੋਰ ਘਬਰਾਹਟ ਨਹੀਂ ਹੈ, ਇਕੱਲੇ ਮੋਦੀ ਵਾਲਾ ਘਬਰਾਹਟ ਨਹੀਂ ਲੋਟ ਆਉਂਦਾ, ਬਾਕੀ ਉਹ ਬਾਬਾ ਜੀ ਦੱਸਣਗੇ।
ਅੱਛਾ, ਹੋਰ ਕਿਸੇ ਦੀ ਘਬਰਾਹਟ ਨਹੀਂ। ਅੱਛਾ ਅੱਛਾ ਅੱਛਾ। ਬਾਈ ਜੀ, ਕੀ ਨਾਮ ਹੈ? ਕੀ ਨਾਮ ਹੈ ਜੀ?
ਨਹੀਂ, ਮਾਸਟਰ ਜੀ
ਮੇਰਾ ਸੁਖਦੇਵ ਸਿੰਘ ਜੀ।
ਕੀ ਨਾਮ ਹੈ ਜੀ? ਸੁਖਦੇਵ ਜੀ, ਕੀ ਲੱਗਦਾ ਫਿਰ ਇਸ ਵਾਰ ਮਾਹੌਲ?
ਮਾਹੌਲ ਤਾਂ ਬੇਟਾ
ਹੂੰ
ਪਹਿਲਾਂ ਮੈਂ ਤੁਹਾਨੂੰ ਦੱਸਦਾ ਵੀ ਇਸ ਸਰਕਾਰ ਦੀਆਂ ਇਸ ਪਿੰਡ ਨੂੰ ਜਾਂ ਸਾਡੇ ਇਲਾਕੇ ਨੂੰ ਮਾੜਾ ਜਿਹਾ ਇਹਨੂੰ ਦੂਰ ਰੱਖੋ, ਮੈਨੂੰ ਨਾ ਦਮ ਚੜ੍ਹਦਾ।
ਹੂੰ। ਅੱਛਾ ਜੀ, ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਜੀ, ਕੋਈ ਨਹੀਂ।
ਪ੍ਰਾਪਤੀਆਂ ਹੋਈਆਂ। ਇੱਕ ਤਾਂ ਇਸ ਪਿੰਡ ਦੇ ਤਲਵੰਡੀ ਅਕਲੀਆ ਦੇ ਘੱਟੋ ਘੱਟ 10 ਜਾਂ 12 ਬੱਚੇ ਇਹ ਸਰਕਾਰ ਆਉਣ 'ਤੇ ਬਿਨਾਂ ਕਿਸੇ ਰਿਸ਼ਵਤ ਤੋਂ, ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ, ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਸਿਲੈਕਟ ਹੋਏ ਹੈ, ਨੌਕਰੀ ਲੱਗੇ।
ਹੂੰ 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 ਹੂੰ। ਠੀਕ ਹੈ। ਹੂੰ ਹੂੰ। ਨੌਕਰੀ ਲੱਗ ਗਈ। ਅੱਛਾ,
ਹਾਂ, ਕੋਈ ਕਿਸੇ ਦੀ ਕੋਈ ਬੰਦਾ ਇੱਥੇ ਅਸੀਂ ਬੈਠੇ ਹਾਂ, ਕੋਈ ਕਹਦੇ ਵੀ ਕਿਸੇ ਨੇ ਪੈਸਾ ਦਿੱਤਾ ਜਾਂ ਕੁਛ ਹੋਰ ਕਰਿਆ, ਸਭ ਮੇਰਾ ਮਤਲਬ ਇਹਦੇ 'ਚ ਕੋਈ ਨਹੀਂ, ਨਗਰ ਹੈ ਮੇਰਾ ਵੀ ਮੇਰਾ ਆਪਦਾ ਬੱਚਾ ਲੱਗੇ ਹੋਏ ਪੜ੍ਹਾਈ ਕਰਦੇ ਹੁੰਦਾ।
ਠੀਕ ਹੈ। ਠੀਕ ਹੈ। ਠੀਕ ਹੈ, ਠੀਕ ਹੈ।
ਹਾਂ, ਅਤੇ ਦੂਸਰਾ ਜੀ ਵੀ ਹਰੇਕ ਦਾ
ਅੱਛਾ।
ਹਰੇਕ ਦਾ ਨਾ ਬੇਟਾ ਵੀ ਕਿਸੇ ਕੋਈ ਮੇਰੇ ਤਾਏ ਵਰਗਾ ਮਹੀਨੇ ਦਾ 2 ਮਹੀਨੇ ਤੋਂ 5000 ਬਿਜਲੀ ਦਾ ਭਰਦਾ ਸੀ, ਕੋਈ ਮੇਰੇ ਵਰਗਾ 4 ਭਰਦਾ ਸੀ, ਹਰੇਕ ਬੰਦਾ 2 ਮਹੀਨਿਆਂ ਤੋਂ ਭਰਦੇ ਸੀ।
ਹੂੰ ਹੂੰ
ਹੁਣ ਤੁਸੀਂ ਆਪਾਂ ਲਾ ਲਓ ਜੇ 4 ਵੀ ਭਰਦਾ ਸੀ, ਮਹੀਨੇ ਦਾ 2000 ਹੀ ਹੋਇਆ ਨਾ, ਅਤੇ 24,000 ਰੁਪਈਆ ਹਰੇਕ ਦੀ ਝੋਲੀ 'ਚ ਪੈਂਦਾ ਮਹੀਨੇ 2 ਮਹੀਨਿਆਂ ਤੋਂ ਬਿਜਲੀ ਦਾ।
ਹੂੰ ਹਾਂਜੀ। ਅੱਛਾ, ਠੀਕ ਹੈ।
ਸਰਕਾਰੀ ਹਸਪਤਾਲਾਂ ਦਾ ਮੈਂ ਆਪ ਤਾਂ ਗਿਆ ਨਹੀਂ ਜੀ, ਉਹ ਅਸੀਂ ਇੱਥੇ ਬੈਠੇ ਸੁਣ ਲੈਂਦੇ ਹਾਂ, ਅਖਬਾਰ ਵੀ ਪੜ੍ਹਦੇ ਹਾਂ, ਸਾਰਾ ਕੁਛ। ਸਰਕਾਰੀ ਹਸਪਤਾਲਾਂ ਦੇ ਵਿੱਚ ਸੁਧਾਰ ਹੋਇਆ, ਸੁਧਾਰ ਹੈ।
ਸੁਧਾਰ ਹੋ ਗਿਆ। ਠੀਕ ਹੈ।
ਡਾਕਟਰ ਪੂਰੀ ਸ਼ਿੱਦਤ ਨਾਲ ਮਰੀਜ਼ ਨੂੰ ਅਟੈਂਡ ਕਰਦੇ ਹੈ ਅਤੇ ਦਵਾਈ ਬੂਟੀ ਵੀ ਜਿਹੜੀ ਉੱਥੇ ਹੈਗੀ ਹੈ ਉਹ ਦੇਣ ਦੀ ਕੋਸ਼ਿਸ਼ ਕਰਦੇ ਹੈ।
ਹੂੰ ਹੂੰ ਅੱਛਾ। ਹੂੰ ਹੂੰ ਠੀਕ ਹੈ।
ਹਾਂਜੀ, ਇਸ ਤਰ੍ਹਾਂ ਵੀ ਭਾਈ ਹੁਣ ਅਸੀਂ ਤਾਂ ਆਪਦੀ ਵਡਿਆਈ ਕਰਨ ਬਹਿ ਜਾਂਦੇ ਹਾਂ।
ਹੂੰ
ਜਦੋਂ ਮੈਂ ਮਾਸਟਰ ਲੱਗਿਆ, ਸਾਡਾ 5-5 ਰੁਪਈਏ ਸਾਲ ਤੋਂ ਇੰਕਰੀਮੈਂਟ ਵਾਧਾ ਲੱਗਦਾ ਸੀ, ਅਤੇ ਹੁਣ ਅਕਾਲੀ ਸਰਕਾਰ ਵੇਲੇ ਚੱਕਤਾ ਥੋੜ੍ਹਾ ਜਿਹਾ ਕੰਮ ਤਾਂ ਨੂੰ, ਸਾਡੀਆਂ ਤਨਖਾਹਾਂ ਬਥੇਰੀਆਂ ਵਧੀਆਂ, ਐਵੇਂ ਤੁਹਾਡੇ ਕੋਈ ਪਾ ਮਾਰ ਗਏ।
ਅੱਛਾ। ਅੱਛਾ। ਹੂੰ ਅੱਛਾ।
ਅਤੇ ਹੁਣ ਫਿਰ ਉਦੋਂ ਘਟਣ ਦੀ ਬਜਾਏ ਤਾਂ ਵਧੀ ਵਧੀ ਜਾਂਦੀਆਂ।
ਅੱਛਾ, ਵਧੀਆ ਵਧੀਆ ਨੇ।
ਜਿੰਨੀ ਮੈਂ ਤਨਖਾਹ ਲੈਂਦਾ ਸੀ ਉਦੋਂ ਡਬਲ ਪੈਨਸ਼ਨ ਮਿਲਦੀ ਹੈ।
ਹੂੰ
ਅਸੀਂ ਕਿਹੜੇ ਸਰਕਾਰ ਨੂੰ ਨਹੀਂ ਦਈਏ?
ਅੱਛਾ, ਇੱਕ ਗੱਲ ਹੋਰ ਵੀ ਹੈ, ਦਮ ਚੜਦਾ ਬਾਬੇ ਨੂੰ ਪਰ ਗੱਲ ਕੱਲੀ ਕੱਲੀ ਗਿਣਿਆ ਤੀ।
ਠੀਕ। ਹਾਂ, ਪੁੱਛੋ ਪੁੱਛੋ।
ਤੇ ਬਜ਼ੁਰਗੋ, ਮੁਫਤ ਚਾਹੀਦਾ ਕਿ ਰੁਜ਼ਗਾਰ?
ਰੁਜ਼ਗਾਰ ਜ਼ਰੂਰੀ ਹੈ, ਰੁਜ਼ਗਾਰ ਮਿਲ ਜੇ ਫਿਰ ਸਾਨੂੰ ਕਾਸੇ ਦੀ ਮੁਫਤ ਦੀ ਵੀ ਨਹੀਂ ਲੋੜ ਬੇਟਾ।
ਰੁਜ਼ਗਾਰ ਜ਼ਰੂਰੀ। ਬਿਲਕੁਲ ਜੀ।
ਜਦੋਂ ਹੁਣ ਆਪਣੇ ਘਰੇ ਪੈਸਾ ਕਮਾਈ ਆਉਣ ਲੱਗ ਗਈ, ਕਿਸੇ ਦੇ 2 ਬੱਚੇ ਲੱਗੇ, ਕਿਸੇ ਦਾ ਬੱਚਾ ਲੱਗ ਗਿਆ।
ਹੂੰ ਖੁੱਡੀਆਂ ਨੂੰ ਮਿਲੇ ਹੋ ਤੁਸੀਂ?
ਖੁੱਡੀਆਂ ਨੂੰ ਮੈਂ ਮਿਲਿਆ ਨਹੀਂ, ਇੱਥੇ ਉਹਦਾ ਮੁੰਡਾ ਵੀ ਕੱਲ੍ਹ ਪਰਸੋਂ ਆਇਆ ਸੀ।
ਅੱਛਾ, ਸੁਣਿਆ ਉਹਨਾਂ ਬਾਰੇ? ਅੱਛਾ।
ਇੱਕ ਜ਼ਰੂਰ ਹੈ ਉਹਦੀ, ਮਾਣੀ ਸਾਰਿਆਂ ਦੇ ਬਾਰੇ ਮੈਂ ਪੜ੍ਹਦਾ ਰਹਿੰਦਾ ਥੋੜ੍ਹਾ ਥੋੜ੍ਹਾ, ਵੀ ਉਹ ਬੰਦਾ ਸ਼ਰੀਫ ਹੈ ਇਹ ਦੱਸਦੇ ਆ।
ਹੂੰ ਸਿਆਸਤ ਦੇ ਵਿੱਚ ਸ਼ਰੀਫ ਬੰਦਾ।
ਹਾਂ, ਇਮਾਨਦਾਰ ਦੱਸਦੇ ਹਨ।
ਹੂੰ ਹੂੰ
ਅਤੇ ਇੱਕ ਆ ਤੁਹਾਡੇ ਪੰਜਾਬੀ ਟ੍ਰਿਬਿਊਨ ਮੇਰੇ ਲੱਗਿਆ, ਉਹਦੇ 'ਚ ਇਹਦੇ ਅੰਕੜੇ ਦੇਖੇ ਸੀ ਵੀ ਕਿਹਦੇ ਕੋਲੇ ਕਿੰਨੇ ਕਰੋੜ ਹੈ, ਕਿਹਦੇ ਕੋਲੇ ਕਿੰਨੇ ਕਰੋੜ ਹੈ।
ਹੂੰ ਬਾਅਦ ਚ ਕਰਦਾ। ਹੂੰ
ਉਹ 7 ਬੰਦਿਆਂ ਤੋਂ ਥੱਲੇ ਹੈ, ਇੱਕ ਪੁਆਇੰਟ ਕੁਛ ਕਰੋੜ ਹੀ ਹੈ ਉਹਦੇ ਕੋਲ।
ਅੱਛਾ। ਅੱਛਾ, ਵੀ ਇਮਾਨਦਾਰ ਹੈ
ਇਸ ਤੋਂ ਲੱਗਦਾ ਵੀ ਹੈ।
ਬਾਕੀ ਸਾਰੇ ਉਮੀਦਵਾਰਾਂ ਚੋਂ।
ਹਾਂ, ਬਾਕੀ ਉਹਦੇ ਮੁੰਡੇ ਨੇ ਇੱਥੇ ਭਾਸ਼ਣ ਕਰਿਆ ਸੀ, ਕਹਿੰਦਾ 1982 ਦੇ ਵਿੱਚ ਮੇਰੇ ਪਿਓ ਦਾ ਵਿਆਹ ਹੋਇਆ ਸੀ, ਹੈਂ, ਕਹਿੰਦਾ ਉਹੀ ਸਾਡੇ ਪੁਰਾਣਾ ਸੋਫਾ ਹੈ।
ਹੂੰ ਅੱਛਾ। ਹੂੰ ਅੱਛਾ, ਉਹੀ ਲੱਗਿਆ।
ਇੱਥੇ ਆਹ ਸੁਣਿਆ ਸਾਰਿਆਂ ਨੇ, ਕਹਿੰਦਾ ਅਸੀਂ ਕਬਰ ਕੁਬਰ ਚੜਾ ਲਿਓ ਉੱਤੇ।
ਠੀਕ ਹੈ। ਅੱਛਾ।
ਅਤੇ ਪੱਤਰਕਾਰ ਆਇਆ ਕਹਿੰਦਾ ਦਿੱਲੀ ਤੋਂ, ਉਹ ਕਹਿੰਦਾ ਯਾਰ ਸੋਫਾ ਸਾਫਾ ਚਾਹੀਦਾ ਲਿਓ।
ਹੂੰ ਹੂੰ
ਅਸੀਂ ਆਖਿਆ ਜੀ ਸਾਡੇ ਤਾਂ ਰਬੜ ਦੀਆਂ ਕੁਰਸੀਆਂ ਹੀ ਹੈ, ਉਹ ਉਡਾ ਦਿੰਦੇ ਹਾਂ।
ਹੂੰ ਹਾਂ, ਠੀਕ ਹੈ।
ਇਹ ਗੱਲਾਂ ਉਹਦੇ ਸੁਣੀਆਂ ਜੀ, ਮੈਂ ਕਿਹੜਾ ਗਿਆ ਵਿਚਾਰੇ ਕੋਲ।
ਅੱਛਾ ਅੱਛਾ, ਉਹਨਾਂ ਦੇ ਪਿਤਾ ਨੂੰ ਜਾਣਦਾ ਕੋਈ ਜਗਦੇਵ ਸਿੰਘ ਖੁੱਡੀਆਂ ਬਾਰੇ? ਬੜੀ ਮਤਲਬ ਉਹਨਾਂ ਨੇ ਵੀ ਸਿਆਸਤ ਹੈ ਜੀ।
ਉਹ ਵੀ ਇਮਾਨਦਾਰ ਸੀ, ਬਹੁਤ ਇਮਾਨਦਾਰ ਬੰਦਾ ਸੀ ਉਹ।
ਅੱਛਾ।
ਹਾਂਜੀ, ਇਮਾਨਦਾਰੀ ਨਾਲ ਹੀ ਇਮਾਨਦਾਰੀ ਕਰਕੇ ਭੇਟ ਚੜ੍ਹ ਗਿਆ ਉਹ।
ਹੂੰ ਅੱਛਾ।
ਹਾਂ ਜੀ।
ਤੇ ਬਜ਼ੁਰਗ ਨੇ ਗੱਲ ਬਹੁਤ ਵਧੀਆ ਦੱਸੀ ਹੈ। ਤੇ ਕੀ ਨਾਮ ਹੈ ਬਾਬਾ ਜੀ?
ਨੈਬ ਸਿੰਘ।
ਨੈਬ ਸਿੰਘ ਜੀ, ਕੀ ਲੱਗਦਾ ਇਸ ਵਾਰ ਕਿਹੜੀ ਪਾਰਟੀ ਦਾ ਪਹਿਲਾਂ ਤਾਂ ਕੰਮ ਵਧੀਆ ਲੱਗਿਆ ਹੁਣ ਤੱਕ?
ਕੰਮ ਤਾਂ ਦੋ ਨਹੀਂ ਕਰਿਆ, ਜਾਂ ਇਹਨਾਂ ਨੇ ਕਰਿਆ ਜਾਂ ਅਕਾਲੀਆਂ ਨੇ ਕਰਿਆ।
ਅੱਛਾ, ਇਹਨਾਂ ਦੇ
ਅਕਾਲੀਆਂ ਨੇ ਮੋਟਰਾਂ ਦੇ ਦਿੱਤੀਆਂ ਫਰੀ, ਜੱਟਾਂ ਨੂੰ ਸਾਰਾ ਕੁਝ ਫਰੀ ਦਿੱਤਾ।
ਇਹਨਾਂ ਨੇ
ਇਹਨਾਂ ਨੇ ਘਰਾਂ ਦੇ ਬਿੱਲ ਫਰੀ ਕਰਤੇ। ਬਸ ਕੰਮ ਇੱਕੋ ਜਿਹੀ ਕਰੇ।
ਮੌਜ ਹੈ ਹੁਣ ਜੱਟਾਂ ਨੂੰ, ਹੈ?
ਜੱਟਾਂ ਨੂੰ ਮੌਜ, ਮੋਟਰਾਂ ਫਰੀ ਚੱਲਦੀ, ਮੋਟਰਾਂ ਫਰੀ ਚੱਲਦੀ, ਲਾਈਟ ਵਾਧੂ ਹੁੰਦੀ ਬਸ।
ਅੱਛਾ, ਪਿੰਡਾਂ 'ਚ ਨਜ਼ਾਰੇ ਆ ਗਏ।
ਨਜ਼ਾਰੇ ਦੋਨਾਂ ਨੇ, ਦੋਨਾਂ ਪਾਰਟੀਆਂ ਨੇ ਕਰੇ, ਇਕੱਲੀ ਨਹੀਂ ਕਰਿਆ।
ਅੱਛਾ, ਦੋਨੇ ਪਾਰਟੀਆਂ ਨੇ ਕਰਿਆ। ਬਾਬਾ ਜੀ, ਕੀ ਨਾਮ ਹੈ?
ਲੱਖਾ ਸਿੰਘ।
ਆਖਾ ਜੀ, ਸਾਹਮਣੇ ਤਾਂ ਦੇਖੋ ਇੱਕ ਵਾਰ। ਤੇ ਕੀ ਲੱਗਦਾ ਫਿਰ ਇਸ ਵਾਰ?
ਚੰਗਾ ਹੀ ਲੱਗਦਾ ਬਸ। ਇੱਧਰ ਦੇਖ ਲੈ ਫਿਰ।
ਅੱਛਾ, ਓਏ ਹੋਏ ਹੋਏ, ਲੈ ਵੀ ਸਾਈਨ ਵੀ ਐ ਬਣਾ ਕੇ ਦੱਸਿਆ, ਮੈਂ ਤਾਂ ਡਰ ਗਿਆ, ਮੈਂ ਕਿਤੇ ਬਾਬਾ ਕੁੱਟੂਗਾ।
ਬਸ
ਹੈ ਹੈ ਕਿਵੇਂ ਕਿਵੇਂ ਦੱਸੋ?
ਇੱਕ ਗੱਲ 'ਚ ਹੀ ਮੁਕਾ ਦੇ ਬਸ, ਇੱਕ ਗੱਲ 'ਚ ਹੀ ਮੁਕਾ ਦੇ ਬਸ, ਮੁੱਕ ਗਈ।
ਅੱਛਾ, ਇਹ ਫਿਰੂਗਾ।
ਹਾਂ, ਆਪਾਂ ਤਾਂ ਕੀ ਜਾਣਦੇ ਵਿਚਾਰੇ ਖੁੱਡੀਆਂ ਨੂੰ।
ਅੱਛਾ, ਕੁੜੀਆਂ ਨੂੰ ਮਿਲੇ ਹੋ ਤੁਸੀਂ? ਅੱਛਾ, ਵੀ ਬੱਲੇ ਬੱਲੇ ਉਹਦੀ ਕਰਾਉਂਗੇ ਪਰ।
ਚਲੋ ਪਰਮਾਤਮਾ ਕਰੂਗਾ, ਆਪਾਂ ਤਾਂ ਕੀ ਕਰਨ ਜੋਗਰੇ ਆ, ਅਸੀਂ ਕੁਛ ਨਹੀਂ ਕਰਨ ਜੋਗਰੇ ਹੈਗੇ।
ਅੱਛਾ ਅੱਛਾ, ਬਾਬੇ ਨੇ ਭਾਈ ਹੱਥ 'ਚ ਝਾੜੂ ਚੱਕ ਕੇ ਦੱਸਤਾ ਵੀ ਅਸੀਂ ਤਾਂ ਭਾਈ ਝਾੜੂ ਵਾਲੇ ਆ। ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਮ ਬਲਵੀਰ ਸਿੰਘ ਹੈ।
ਕੀ ਲੱਗਦਾ ਫਿਰ ਇਸ ਵਾਰ?
ਦੇਖੋ ਵੀ ਰੱਬ ਨੂੰ ਪਤਾ ਹੈਗਾ, ਵੋਟ ਤਾਂ ਝਾੜੂ ਨੂੰ ਪਾਵਾਂਗੇ, ਜਿੱਤ ਭਾਵੇਂ ਕੋਈ ਜਾਵੇ।
ਅੱਛਾ, ਇਹ ਝਾੜੂ ਨੂੰ ਕਿਉਂ?
ਕਿਉਂ ਵੀ ਕੰਮ ਕਿੰਨੇ ਕਰੇ ਨੇ, ਬਿਜਲੀ ਦੇ ਬਾਹਰ ਮਾਫ ਹੀ ਨਹੀਂ ਸੀ ਹੁੰਦੇ।
ਕਿਹੜੇ ਕਿਹੜੇ?
ਕਦੇ 4000 ਤੇ ਤਾਂ ਆ ਗਿਆ, ਕਦੇ 5000 ਆ ਗਿਆ।
ਅੱਛਾ।
ਹੁਣ ਚਿੱਤੇ ਪੱਖੇ ਚੱਲਦੇ ਆ ਕੋਰੇ, ਉਹ ਵੀ ਆਰਾਮਦਾਰੀ ਕਰਦੇ ਆ, ਨਜ਼ਾਰੇ ਆ।
ਅੱਛਾ, ਨਜ਼ਾਰੇ ਹੈ।
ਲਾਈਟ ਪਹਿਲਾਂ ਤਾਂ ਹੁਣ 2 ਘੰਟੇ ਆਈ ਨਾ, 4 ਆ ਗਈ, 2 ਆਈ ਨਾ, ਫੇਰ ਆ ਗਈ, ਬਸ ਆਹੀ ਚੱਲਦੀ।
ਪਹਿਲਾਂ ਕਿੰਨੇ ਕੁ ਦੁਖੀ ਹੁੰਦੇ ਸੀ? ਅੱਛਾ ਅੱਛਾ ਅੱਛਾ, ਨੌਕਰੀਆਂ ਬਾਰੇ ਗੱਲ ਕਰ ਰਹੇ ਸੀ ਬਜ਼ੁਰਗ, ਸੁਣਿਆ ਵੀ ਪਿੰਡ 'ਚ ਨੌਕਰੀ
ਹਾਂ, ਸੁਣਿਆ ਸੁਣਿਆ, ਪਿੰਡ 'ਚ ਬਹੁਤ ਮੁੰਡੇ ਲੱਗ ਗਏ ਬਿਨਾਂ ਪੈਸਾ ਦਾ।
ਬਿਨਾਂ ਪੈਸਿਆਂ ਤੋਂ? ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਤਾਂ 5000, 6 ਲੱਖ, 10 ਲੱਖ।
ਅੱਛਾ।
ਗਰੀਬ ਬੰਦੇ ਤਾਂ ਰਹਿ ਜਾਂਦੇ ਤੇ ਤਕੜਿਆਂ ਦੇ ਲੈ ਜਾਂਦੇ, ਨਹੀਂ ਉਹ ਅਨਪੜ੍ਹ ਹੁੰਦੇ, ਅਨਪੜ੍ਹ ਹੀ ਲੱਗ ਜਾਂਦੇ।
ਅੱਛਾ, ਤਕੜਿਆਂ ਦੇ ਲੱਗ ਜਾਂਦੇ। ਅੱਛਾ, ਅਨਪੜ੍ਹ ਲੱਗ ਜਾਂਦੇ। ਬਾਈ ਜੀ, ਕੀ ਨਾਮ ਹੈ?
ਗੁਰਤੇਜ ਸਿੰਘ ਜੀ।
ਕੀ ਲੱਗਦਾ ਫਿਰ ਇਸ ਵਾਰ ਕਿੱਦਾਂ ਦਾ ਮਾਹੌਲ ਹੈ ਪਿੰਡ ਦਾ?
ਠੀਕ ਹੈ ਜੀ। ਵਧੀਆ ਵਧੀਆ।
ਕਿਹੜੀ ਪਾਰਟੀ ਨੂੰ ਸਹੀ ਸਮਝਦੇ ਹੋ ਹੁਣ ਤੱਕ?
ਹਾਂਜੀ।
ਪੰਜਾਬ ਦੇ ਭਲੇ ਦੀ ਗੱਲ ਕਿਹਨੇ ਕੀਤੀ?
ਇਹ ਗੁਰਪ੍ਰੀਤ ਸਿੰਘ ਨੇ ਕਰਿਆ ਜੀ, ਬਹੁਤ ਸਮਾਰਤਾ ਪਿੰਡ ਸਾਡੇ।
ਅੱਛਾ।
ਹਾਂ, ਵੀਆਂ ਪੱਕੀਆਂ ਬਣ ਗਈਆਂ ਸਭ ਕੁਛ, ਅਤੇ ਇਹਨਾਂ ਨੇ ਵੀ ਵਧੀਆ ਬਿੱਲ ਬੁੱਲ ਬੰਦ ਕਰਤੇ ਵਧੀਆ।
ਹੂੰ।
ਹਾਂ, ਅਤੇ ਉਹ ਅਕਾਲੀਆਂ ਨੇ ਵੀ ਮੋਟਰਾਂ ਦੇ ਬਿੱਲ ਮਾਫ ਕਰਤੇ ਸੀਗੇ।
ਅੱਛਾ, ਕਾਂਗਰਸ ਦਾ ਹੈ ਨਹੀਂ ਪਿੰਡ 'ਚ ਹਵਾ ਕਾਂਗਰਸ ਦੀ?
ਹਾਂ, ਦੋਵੇਂ। ਹੈਂ ਜੀ। ਭਾਈ ਦੇਖੋ ਵੀ ਕਾਰਾਂ ਦੀ ਵੀ ਹੈਗੀ ਹੈ, ਥੋੜ੍ਹੀ ਘਣੀ ਤਾਂ ਹੈਗੀ ਹੈ ਤਾਂ।
ਕਿੰਨੀ ਵੋਟ ਆ ਪਿੰਡ ਦੀ?
ਹੈਂ?
ਕਿੰਨੀ ਵੋਟ ਹੈ?
900, ਉਹ ਤਾਂ 1200 ਵੋਟ ਹੈ ਅਤੇ 1000 1100 ਪੈਂਦੀ ਹੈ, ਉਸ ਵਿੱਚੋਂ ਕੁਛ ਫੈਸਲਾ ਹੁੰਦੀਆਂ ਨੇ।
ਅੱਛਾ, ਵੀ ਰਲਵੇਂ ਮਿਲਵੇਂ ਨੇ ਸਾਰੇ।
ਹਾਂ, ਠੀਕ ਹੈ ਜੀ, ਵਧੀਆ ਲੱਗਦਾ ਆਪਾਂ ਨੂੰ।
ਵਧੀਆ ਲੱਗਦੀ ਹੈ।
ਹਾਂ ਜੀ।
ਸੁੱਖ ਕੀਤਾ, ਕੋਈ ਬਦਲਾਅ ਰਾਸ ਆ ਗਿਆ?
ਸੁੱਖ ਤਾਂ ਹੋਊਗਾ, ਬਿੱਲ ਨਹੀਂ ਆਈ ਤਾਂ ਫਿਰ ਹੋਰ ਹੁਣ।
ਅੱਛਾ। ਬਾਬਾ ਜੀ, ਕੀ ਨਾਮ ਹੈ?
ਉਹ ਮੈਂ ਨਹੀਂ ਬੋਲਦਾ ਜੀ।
ਨਾਮ ਤਾਂ ਦੱਸ ਦਿਓ।
ਮਹਿੰਦਰ ਸਿੰਘ ਆ ਜੀ।
ਐਂ ਕਾਹਨੂੰ ਸੰਗੀ ਜਾਂਦੇ ਹੋ?
ਨਹੀਂ ਮੈਂ ਨਹੀਂ।
ਅੱਛਾ, ਮੈਨੂੰ ਐਂ ਦੱਸੋ, ਚਲੋ ਆਪਾਂ ਹੈ ਜੀ, ਨੌਕਰੀ ਲੱਗਿਆ ਇਹਨਾਂ ਦਾ ਮੁੰਡਾ?
ਇਹਦੇ ਜਵਾਕ ਨੂੰ ਲੱਗ ਗਿਆ ਜੀ, ਹੋਰ ਨੌਕਰੀ ਲੱਗਾ ਜਵਾਕ ਇਹਦੇ ਸਾਰੇ, ਹੋਰ ਇਹਦਾ ਜਾਣ ਕਰਦਾ ਹੈ।
ਹੋਰ ਲੱਗਿਆ ਜੀ, ਬਾਹਰ ਕੈਨੇਡਾ 'ਚ ਵੀ ਗਏ ਜਵਾਕ।
ਅੱਛਾ, ਬਿਨਾਂ ਪੈਸਿਆਂ ਤੋਂ ਲੱਗ ਗਿਆ ਨੌਕਰੀ?
ਨਹੀਂ, ਉਹ ਤਾਂ ਮੈਂ ਚੌੜ ਕਰਦੇ ਜੀ।
ਅੱਛਾ ਅੱਛਾ, ਮੈਨੂੰ ਐਂ ਦੱਸੋ ਵੀ ਮੁਫਤ ਚਾਹੀਦਾ ਕਿ ਰੁਜ਼ਗਾਰ?
ਰੁਜ਼ਗਾਰ ਹੀ ਚਾਹੀਦਾ ਸਾਨੂੰ ਤਾਂ।
ਹੂੰ।
ਰੁਜ਼ਗਾਰ ਚੱਲੂਗਾ ਫੇਰ ਹੀ ਗਾਹਾਂ ਜਵਾਕ ਪੜ੍ਹਨਗੇ।
ਅੱਛਾ, ਪਿੰਡਾਂ ਦਾ ਮਾਹੌਲ ਬਦਲਿਆ ਹੈ ਆਮ ਆਦਮੀ ਦੇ ਆਉਣ ਨਾਲ?
ਹਾਂਜੀ। ਹਾਂ, ਬਹੁਤ ਬਦਲਿਆ ਜੀ।
ਅੱਛਾ, ਪਹਿਲਾਂ ਕੀ ਮਾਹੌਲ ਸੀ?
ਬਦਲਿਆ। ਪਹਿਲਾਂ ਮਾਹੌਲ ਸੀ, ਪਾਣੀ ਨਹੀਂ, ਲਾਈਟ ਜਾਂਦੀ, ਖੇਤ ਤੁਰੇ ਫਿਰਦੇ।
ਹੂੰ।
ਘੰਟਾ ਆ ਜਾਂਦੀ, ਅੱਧਾ ਘੰਟਾ ਜੀ, 2 ਘੰਟੇ ਆ ਜਾਂਦੀ। ਹੁਣ ਤਾਂ ਉਹ ਕੱਟ ਹੀ ਨਹੀਂ ਲੱਗਦਾ ਜੀ। ਬਿਜਲੀ ਦਾ ਸਾਡੇ ਤਾਂ ਕੱਟ ਹੀ ਨਹੀਂ ਲੱਗਿਆ ਕਿਤੇ।
ਅੱਛਾ, ਵੀ ਨਜ਼ਾਰੇ ਆ, ਸੁੱਖ ਹੈ ਕੁੱਲ ਮਿਲਾ ਕੇ।
ਨਜ਼ਾਰੇ ਦਾ ਹੱਥ ਨੇ ਬੰਦ ਕਰੇ, ਹੁਣ ਤੜਕੇ ਜਾ ਕੇ ਛੱਡ ਦਿੰਦੇ ਹਾਂ।
ਅੱਛਾ, ਅਕਾਲੀ ਦਲ ਦੇ ਕੰਮ ਜੀ?
ਅਕਾਲੀ ਦਲ ਨਹੀਂ ਵਧੀਆ ਕਰੇ ਜੀ।
ਤੇ ਕਾਂਗਰਸ?
ਕਾਂਗਰਸ ਤਾਂ ਮੈਂ ਕਹਿ ਨਹੀਂ ਸਕਦਾ।
ਕਾਂਗਰਸ ਕਹਿੰਦੇ ਮੈਂ ਕਹਿ ਹੱਥ ਦੇ ਵਿੱਚ ਬਜ਼ੁਰਗਾਂ ਤੋਂ ਜਾਣੇ ਆ ਵੀ ਲੋਕਾਂ ਦੀ ਰਾਏ ਕੀ ਹੈ, ਬਜ਼ੁਰਗਾਂ ਦੀ ਰਾਏ ਕੀ ਹੈ।
ਹੁਣ। <laughs>
ਸੱਥਾਂ ਦੇ ਵਿੱਚ ਜਿਹੜੀਆਂ ਚਰਚਾਵਾਂ ਹੁੰਦੀਆਂ ਤੁਹਾਡੇ ਸਾਹਮਣੇ ਰੱਖੀਆਂ। ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸੱਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।